i <laughs> ਇੱਕ ਨੰਬਰ ਪਨਾਈ ਹੋ ਤੇ ਨਾ ਨਾ ਮਰਸਾ ਲੈਦੇ ਬਣਾਟ ਹੈ ਪਿਆਰ ਨਾਲ ਕਹਿਣਾ ਜੀ ਕਹਾਂ ਨੰਗਾ ਪਿਆਰ سے ਬੋਲੋ ਪਿਆਰੇ ਹੋ ਕਹਾਂ ਨੰਗਾ ਜੀ ਸਾਹਿਬ ਮਾਨਸੇ ਵੀ ਐਮਐਲਏ ਸਾਹਿਬ ਇਹਨਾਂ ਨੇ ਸਭੂ ਮਾਤਾ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਸੱਚੇ ਪਾਤਸ਼ਾਹ ਇਹਨਾਂ ਦੀ ਜਨਮ ਜੀ ਸਾਨੂੰ ਦੀ ਇਹਨਾਂ ਨੂੰ ਇਸ ਤਰ੍ਹਾਂ ਦਾ ਮੌਕਾ ਹੀ ਰੱਖਿਆ ਪਿਆਰ سے ਕਹਿਣਾ ਜੀ ਸੁਭਾਨ ਅਕਬਰ ਜੀ Okay. Dan sebenarnya sebenarnya dan ਅੱਜ ਨਾਬਾ ਦੇ ਵਿੱਚ ਨਾਬਾ ਦੀ ਦਾਣਾ ਮੰਡੀ 'ਚ ਬਹੁਤ ਹੀ ਵੱਡਾ ਪ੍ਰੋਗਰਾਮ ਨਨਕਾਰੀ ਮਿਸ਼ਨ ਦਾ ਮਾਤਾ ਧਿਕਸ਼ਾ ਜੀ ਪਹੁੰਚੇ ਇੱਥੇ ਉਹਨਾਂ ਨੂੰ ਜੀ ਆਇਆਂ ਨਾਬਾ ਸ਼ਹਿਰ ਦੇ ਵਿੱਚ ਪਹੁੰਚੇ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਕੇ ਆਪਣੇ ਸੰਗਤ ਦਾ ਆਨੰਦ ਲੈ ਰਹੀ ਆ ਔਰ ਪ੍ਰਵਚਨ ਸਟੇਜ ਤੋਂ ਜਿਹੜੇ ਸੁਣ ਰਹੇ ਨੇ ਉਹ ਬਹੁਤ ਸਾਰੇ ਸਿੱਖਿਆ ਲੈ ਰਹੇ ਨੇ ਔਰ ਬਹੁਤ ਹੀ ਪੁਖਤਾ ਪ੍ਰਬੰਧ ਲੰਗਰ ਦੇ ਸੰਗਤ ਦੇ ਬੈਠਣ ਵਾਸਤੇ ਬੇਸ਼ੱਕ ਅੰਦਰ ਦੇਵਤਾ ਜਿਆਦਾ ਮਿਹਰਬਾਨ ਹੋ ਕੇ ਜੀ ਬਰਸਾਤ ਹੋ ਰਹੀ ਹੈ ਪਰ ਉਸ ਦੇ ਬਾਵਜੂਦ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸੰਗ ਜਿਹੜੀ ਇੱਥੇ ਪਹੁੰਚੀ ਹੈ ਪਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਗਏ ਨੇ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦਾਂ ਦਿੰਦਾ ਹਾਂ ਏਕਚੁਅਲੀ ਪਹਿਲੀ ਵਾਰ ਨਹੀਂ ਹੋ ਰਿਹਾ ਹਨ ਬਾਬਾ ਹਰਦੇਵ ਸਿੰਘ ਜੀ 2008 ਚ ਆਏ ਸੀ ਤੇ ਹਜੂਰ ਮਾਤਾ ਜੀ ਜਦੋਂ ਗੁਰਗੱਦੀ ਤੇ ਬੈਠੇ ਨੇ ਉਸ ਤੋਂ ਬਾਅਦ ਇਹਨਾਂ ਦਾ ਪਹਿਲਾ ਪ੍ਰੋਗਰਾਮ ਹੋ ਰਿਹਾ ਜਿਹੜਾ ਕਿ 90 ਵਿੱਚ 16 ਸਾਲ ਬਾਅਦ ਹੋ ਰਿਹਾ ਸੰਗਤ ਮੀ ਕਰਕੇ ਜਿਹੜਾ ਥੋੜਾ ਜਿਹਾ ਘਟ ਜਾਈਗੀ अदरवाइज ਪਹਿਲਾਂ 50000 ਦੇ ਕਰੀਬ ਸਾਡਾ ਐਸਟੀਮੇਟ ਸੀ ਫਿਰ ਵੀ ਅੱਜ ਵੀ ਜਿਹੜੀ ਹੈ ਹੁਣ 20000 ਦੇ ਕਰੀਬ ਤਾਂ ਹੋਏਗੀ ਇਸ ਤੇ ਤਾਂ ਮਾਦ ਦਾ ਸੰਦੇਸ਼ ਅਜੂਰ ਮਾਤਾ ਜੀ ਦੇਣ ਆਏ ਨੇ ਸਾਰੀ ਮਾਨਵਤਾ ਨੂੰ ਕਿਉਂਕਿ ਸਾਡੇ ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ ਕੋਈ ਜਾਤ ਦੀ ਕੋਈ ਪਾਤ ਦੀ ਨਹੀਂ ਸਾਰੀ ਏਕਤਾ ਦੀ ਜੋ ਹਿਊਮਨ ਬਿੰਗ ਦੀ ਗੱਲ ਹੁੰਦੀ ਹੈ ਜੇ ਨਰ ਜੋ ਹੈ ਉਹ ਨਰਾਇਣ